ਲੋਕ ਗਾਇਕਾ Sukhi Brar ਦੇ ਨਾਲ ਸੰਬੰਧਿਤ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਲੋਕ ਗਾਇਕਾ Sukhi Brar ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ। ਉਹਨਾਂ ਨੂੰ ਚੰਡੀਗੜ੍ਹ ਸੰਗੀਤ ਨਾਟਕ ਅਕਾਦਮੀ ਦਾ Chairperson ਬਣਾ ਦਿੱਤਾ ਗਿਆ ਹੈ। ਉਹਨਾਂ ਦਾ ਕਾਰਜਕਾਲ ਲਗਭਗ ਦੋ ਸਾਲ ਰਹੇਗਾ, ਤਾਂ Sukhi Brar ਦੇ ਮੋਢਿਆਂ ਤੇ ਇਹ ਵੱਡੀ ਜ਼ਿੰਮੇਵਾਰੀ ਹੈ। ਚੰਡੀਗੜ੍ਹ ਸੰਗੀਤ ਨਾਟਕ ਅਕਾਦਮੀ ਦਾ Chairperson ਹੋਣਾ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੀ ਗੱਲ ਹੈ ਤੇ ਨਾਲ ਹੀ ਬਹੁਤ ਵੱਡੀ ਜ਼ਿੰਮੇਵਾਰੀ ਵੀ ਹੈ। ਅੱਜ ਕੱਲ੍ਹ ਦਾ ਪੰਜਾਬੀ ਸੰਗੀਤ ਗਲਤ ਪਾਸੇ ਵੱਲ ਜਾ ਰਿਹਾ ਹੈ, ਗੀਤਾਂ ਦੇ ਵਿੱਚ ਅਸ਼ਲੀਲਤਾ ਝਲਕਦੀ ਹੈ, ਤਾਂ ਲੋਕ ਗਾਇਕਾ Sukhi Brar ਸਮੇਂ-ਸਮੇਂ ਤੇ ਇਸ ਸਭ ਨੂੰ ਲੈ ਕੇ ਆਪਣਾ ਪੱਖ ਰੱਖਦੇ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਗੀਤਾਂ ਦੇ ਵਿੱਚ ਸ਼ਾਲੀਨ ਭਾਸ਼ਾ ਦਾ ਪ੍ਰਯੋਗ ਹੋਣਾ ਚਾਹੀਦਾ ਹੈ, ਪਰ ਅੱਜ ਕੱਲ੍ਹ ਦੇ ਗੀਤਾਂ ਦੇ ਵਿੱਚ ਤਾਂ ਗਾਲੀ ਗਲੋਚ ਵਾਲੀ ਸ਼ਬਦਾਵਲੀ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਕਿ ਸਰਾਸਰ ਗਲਤ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਫ਼ ਸੁਥਰਾ ਕੰਟੈਂਟ ਹੋਣਾ ਚਾਹੀਦਾ ਹੈ। ਅੱਜ ਕੱਲ੍ਹ ਦੇ ਗਾਇਕ ਤਾਂ ਸ਼ਾਰਟਸ ਪਾ ਕੇ ਸਟੇਜਾਂ ਤੇ ਚੜ੍ਹ ਜਾਂਦੇ ਨੇ, ਜਦ ਕਿ ਸਾਡਾ ਸੱਭਿਆਚਾਰ ਕੀ ਹੈ ਇਹ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ। ਸਾਡਾ ਵਿਰਸਾ ਤਾਂ ਕਿਤੇ ਅਲੋਪ ਹੀ ਹੋ ਗਿਆ ਜਾਪਦਾ ਹੈ। ਅਸ਼ਲੀਲਤਾ ਨੂੰ ਦਰਸਾਉਂਦੀਆਂ ਇਹਨਾਂ ਸਭ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ ਹੈ। ਲੋਕ ਗਾਇਕਾ Sukhi Brar ਦਾ ਕਹਿਣਾ ਹੈ ਕਿ ਸੰਗੀਤ ਕਿਸੇ ਸੱਭਿਆਚਾਰ ਦਾ ਸ਼ੀਸ਼ਾ ਹੁੰਦਾ ਹੈ ਤੇ ਗੀਤ ਲੋਕਾਂ ਦੇ ਮਨਾਂ ਤੇ ਬਹੁਤ ਵੱਡਾ ਪ੍ਰਭਾਵ ਪਾਉਂਦੇ ਨੇ। ਇਸ ਕਰਕੇ ਗਾਇਕਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਤਾਂ ਹੁਣ ਚੰਡੀਗੜ੍ਹ ਸੰਗੀਤ ਨਾਟਕ ਅਕਾਦਮੀ ਦਾ Chairperson Sukhi Brar ਹੋਰਾਂ ਨੂੰ ਬਣਾ ਦਿੱਤਾ ਗਿਆ ਹੈ। ਉਹਨਾਂ ਦਾ ਕਾਰਜਕਾਲ ਦੋ ਸਾਲ ਰਹੇਗਾ। ਹੁਣ ਇਹ ਦੇਖਣਾ ਅਹਿਮ ਰਹੇਗਾ ਕਿ ਉਹ ਆਪਣੇ Chairperson ਦੇ ਕਾਰਜਕਾਲ ਦੇ ਵਿੱਚ ਕੀ ਕੁਝ ਨਵੀਆਂ ਤਬਦੀਲੀਆਂ ਕਰਦੇ ਨੇ, ਕੀ ਕੁਝ ਨਵੀਆਂ ਬਾਊਂਡਰੀਜ਼ ਬਣਾਉਂਦੇ ਨੇ, ਜਿਸ ਦੇ ਨਾਲ ਪੰਜਾਬੀ ਸੱਭਿਆਚਾਰ ਤੇ ਸੰਗੀਤ ਨੂੰ ਮੁੜ ਤੋਂ ਬਿਹਤਰੀ ਦੇ ਨਾਲ ਸੁਰਜੀਤ ਹੋਣ ਦਾ ਰਾਹ ਖੁੱਲੇ। ਤਾਂ ਲੋਕ ਗਾਇਕਾ Sukhi Brar ਦੋ ਸਾਲ ਦੇ ਲਈ ਚੰਡੀਗੜ੍ਹ ਸੰਗੀਤ ਨਾਟਕ ਅਕਾਦਮੀ ਦੇ Chairperson ਵਜੋਂ ਕਮਾਨ ਸੰਭਾਲਣਗੇ। News desk report, Janhetaishi.